ਦੋਸਤੋ, ਇਤਿਹਾਸ ਦੀਆਂ ਮਿਸਟਰੀਆਂ ਦੀ ਗੱਲ ਕਰੀਏ ਨਾ, ਤਾਂ ਇੱਕ ਬਹੁਤ ਜ਼ਿਆਦਾ ਐਸੀਆਂ ਮਿਸਟਰੀਜ਼ ਹੈਗੀਆਂ ਜਿਨ੍ਹਾਂ ਦਾ ਕਿ ਹਾਲੇ ਤੱਕ ਵੀ ਇਲਾਜ ਨਹੀਂ ਮਿਲਿਆ ਹੈਗਾ ਜਾਂ ਕਿ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹਦਾ ਰੀਜ਼ਨ ਕੀ ਸੀ, ਕੀ ਕਾਰਨ ਸੀ ਕਿ ਉਹ ਘਟਨਾਵਾਂ ਹੋ ਗਈਆਂ। ਉਹਨਾਂ ਵਿੱਚੋਂ ਇੱਕ ਪੰਦਰਾਂ ਸੌ ਅਠਾਰਾਂ ਦੇ ਵਿੱਚ ਨਾ ਯੂਰਪ ਦੇ ਵਿੱਚ ਇੱਕ ਐਸੀ ਘਟਨਾ ਹੋਈ ਸੀ ਜਦੋਂ ਕਿ ਪੰਜ ਸੌ ਪੰਜ ਸੌ ਤੋਂ ਛੇ ਸੌ ਲੋਕ ਜਿਹੜੇ ਹੈਗੇ ਸੀਗੇ, ਇੱਕੋ ਦਮ ਨੱਚਣਾ ਸਟਾਰਟ ਕਰ ਗਏ ਸੀਗੇ। ਉਹ ਨੱਚੀ ਜਾ ਰਹੇ ਸੀ, ਨੱਚੀ ਜਾ ਰਹੇ ਸੀ, ਜਿੱਦਾਂ ਕਿ ਇੱਕ ਭੂਤ ਹੁੰਦੇ ਆ ਜਾਂ ਇੱਕ ਮੰਮੀ ਹੁੰਦੀ ਹੈ, ਉਹਨਾਂ ਤਰ੍ਹਾਂ ਇੱਕ ਨੱਚ ਰਹੇ ਸੀਗੇ। ਉਹਨਾਂ ਦੇ ਜ਼ਖਮ ਹੋ ਗਏ ਸਰੀਰ 'ਤੇ, ਉਹਨਾਂ ਦੇ ਉੱਪਰ ਪੈਰ ਨਹੀਂ ਥੱਕ ਰਹੇ ਸੀ, ਉਹ ਡਿੱਗ ਰਹੇ ਸੀਗੇ, ਉਹਨਾਂ ਦੇ ਪੂਰੇ ਸਰੀਰ ਦੇ ਵਿੱਚ ਖੂਨ ਨਿਕਲ ਰਿਹਾ ਸੀਗਾ, ਪਰ ਉਹ ਕਿ ਨੱਚਣਾ ਬੰਦ ਨਹੀਂ ਕਰ ਰਹੇ ਸੀਗੇ। ਇਹ ਕੀ ਸੀ? ਇਹਦਾ ਹਾਲੇ ਤੱਕ ਵੀ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਇਹਨੂੰ ਜਿਹੜਾ ਸਾਇੰਟਿਸਟਾਂ ਨੇ ਜਿਹੜਾ ਹੈਗਾ ਹੁਣ ਤੱਕ ਦਾ ਡਾਂਸਿੰਗ ਪਲੇਗ ਨਾਮ ਦਾ ਨਾਮ ਦਾ ਨਾਮ ਦਿੱਤਾ ਹੈਗਾ ਇਸ ਬਿਮਾਰੀ ਦਾ। ਪਰ ਇਹ ਬਿਮਾਰੀ ਦਾ ਕਦੇ ਇਲਾਜ ਨਹੀਂ ਮਿਲਿਆ, ਕਦੇ ਵੀ ਪਤਾ ਨਹੀਂ ਲੱਗਾ ਹੈਗਾ ਕਿ ਇਹਦਾ ਕੀ ਕਾਰਨ ਸੀ, ਕਿਉਂਕਿ ਇਹਦੇ 'ਚ ਕਈ ਜ਼ਿਆਦਾ ਮਿਸਟਰੀਆਂ ਬਣੀਆਂ ਹੋਈਆਂ, ਕਈ ਮਿੱਥ ਇਹਦੇ 'ਚ ਲਾਏ ਹੋਏ ਆ। ਕਈ ਕਹਿ ਰਹੇ ਆ ਕਿ ਉਹਨਾਂ ਨੂੰ ਸਟ੍ਰੈਸ ਜ਼ਿਆਦਾ ਹੋ ਗਿਆ ਸੀਗਾ, ਉਹਦੇ ਕਰਕੇ ਹੋ ਗਿਆ, ਉਹ ਟੈਨਸ਼ਨ ਦੇ ਵਿੱਚ ਸੀਗੇ, ਇਹਦੇ ਕਰਕੇ ਨੱਚਣਾ ਸਟਾਰਟ ਕਰਤਾ। ਇੱਕ ਮਿਸਟਰੀ ਹੈ ਕਿ ਉੱਥੋਂ ਦੇ ਅਨਾਜ ਦੇ ਵਿੱਚ ਜਿਹੜਾ ਅਨਾਜ ਹੈਗਾ ਸੀ, ਉਹਦੇ 'ਚ ਇੱਕ ਫੰਗਸ ਪੈਦਾ ਹੋ ਗਿਆ ਸੀਗਾ, ਜਿਹੜਾ ਕਿ ਉਹਨਾਂ ਦੇ ਡਾਇਰੈਕਟ ਦਿਮਾਗ ਦੇ ਉੱਤੇ ਅਸਰ ਕਰਦਾ ਸੀਗਾ ਅਤੇ ਉਹਦੇ ਨਾਲ ਕੀ ਆ, ਉਹ ਨੱਚਣਾ ਸਟਾਰਟ ਹੋ ਗਏ ਸੀ। ਪਰ ਬਹੁਤ ਜ਼ਿਆਦਾ ਸਾਇੰਟਿਸਟ ਹਾਲੇ ਤੱਕ ਵੀ ਇਹ ਮੰਨਦੇ ਆ ਕਿ ਉਹਦਾ ਹਾਲੇ ਤੱਕ ਕਰੈਕਟ ਹਾਲੇ ਤੱਕ ਪਤਾ ਨਹੀਂ ਲੱਗਾ ਕਿ ਕੀ ਕਾਰਨ ਸੀ, ਇਹ ਕਿਵੇਂ ਉਹ ਡਾਂਸਿੰਗ ਪਲੇਗ ਜਿਹੜਾ ਹੈਗਾ ਸਟਾਰਟ ਹੋਇਆ ਸੀਗਾ। ਤੇ ਦੁਨੀਆ ਦੀ ਸਭ ਤੋਂ ਵੱਡੀ ਮਿਸਟਰੀ ਇੱਕ ਇਹ ਵੀ ਹੈਗੀ ਹੈ ਕਿ ਜਿਹਦਾ ਹਾਲੇ ਤੱਕ ਪਤਾ ਨਹੀਂ ਲੱਗਿਆ, ਤੇ ਲੋਕ ਪੰਜ ਸੌ ਤੋਂ ਛੇ ਸੌ ਲੋਕ ਜਿਹੜੇ ਹੈਗੇ ਸੀ ਮਰ ਗਏ ਸੀਗੇ ਤੇ ਉਹ ਕਈ ਦਿਨਾਂ ਤੱਕ ਜਿਹੜੇ ਹੈਗੇ ਸੀ ਉਹ ਨੱਚਦੇ ਹੀ ਰਹੇ ਸੀਗੇ। ਉੱਥੋਂ ਦੀ ਸਰਕਾਰ ਨੇ ਇਹਨਾਂ ਨੂੰ ਸੋਚਿਆ ਸੀ ਕਿ ਹਟ ਜਾਣਗੇ, ਨੱਚਣਾ ਬੰਦ ਕਰ ਦੇਣਗੇ, ਉਹ ਥੱਕ ਜਾਣਗੇ, ਤਾਂ ਉਹਨਾਂ ਨੇ ਕੀ ਹੈ ਕਿ ਮਿਊਜ਼ਿਕ ਵਜਾਉਣਾ ਸਟਾਰਟ ਕਰਤਾ। ਪਰ ਉਹ ਮਿਊਜ਼ਿਕ ਵਜਾਉਂਦੇ ਵਜਾਉਂਦੇ ਵੀ ਕੀ ਸੀਗਾ, ਉਹ ਨੱਚ ਰਹੇ ਸੀਗੇ ਤੇ ਇੰਨਾ ਕੁ ਜ਼ਿਆਦਾ ਨੱਚੇ, ਨੱਚ ਰਹੇ ਸੀਗੇ, ਇੰਨਾ ਕੁ ਜ਼ਿਆਦਾ ਨੱਚੇ ਕਿ ਉਹ ਉੱਥੇ ਹੀ ਨੱਚ ਨੱਚ ਕੇ ਹੀ ਉਹਨਾਂ ਦੀ ਮੌਤ ਹੋ ਗਈ ਤੇ ਉਹ ਰੁਕ ਨਹੀਂ ਰਹੇ ਸੀਗੇ, ਉਹਨਾਂ ਦਾ ਸਰੀਰ ਹੀ ਰੁਕ ਨਹੀਂ ਰਿਹਾ ਸੀਗਾ। ਹੋ ਸਕਦਾ ਉਹ ਤੰਗ ਹੋ ਰਹੇ ਹੋਣ, ਉਹ ਆਪਣੇ ਸਰੀਰ ਨੂੰ ਕਸ਼ਟ ਮਿਲ ਰਿਹਾ ਹੋਵੇ, ਪਰ ਫਿਰ ਵੀ ਉਹ ਨੱਚਣਾ ਬੰਦ ਨਹੀਂ ਕਰ ਰਹੇ ਸੀਗੇ। ਤਾਂ ਪੰਦਰਾਂ ਸੌ ਅਠਾਰਾਂ ਦੇ ਵਿੱਚ ਯੂਰਪ ਦੇ ਵਿੱਚ ਜਿਹੜੀ ਇਹ ਮਿਸਟਰੀ ਹੋਈ ਸੀ, ਇਹ ਨਾ ਤਾਂ ਉਸ ਤੋਂ ਪਹਿਲਾਂ ਕਦੇ ਹੋਈ ਸੀ, ਨਾ ਉਸ ਤੋਂ ਬਾਅਦ ਹੋਈ ਹੈ, ਤੇ ਇਹਦਾ ਹਾਲੇ ਤੱਕ ਵੀ ਕਿਸੇ ਨੂੰ ਵੀ ਕੋਈ ਅੰਦਾਜ਼ਾ ਨਹੀਂ ਹੈਗਾ, ਕਿਸੇ ਨੂੰ ਕੋਈ ਕਰੈਕਟ ਆਨਸਰ ਨਹੀਂ ਪਤਾ ਹੈਗਾ ਕਿ ਇਹ ਕਿਉਂ ਹੋਇਆ ਸੀ।